ਵੱਡੀ ਹੋਈ ਕਣਕ ਦੇ ਖੇਤਾਂ ਦੇ ਵਿੱਚ ਉਸ ਵੇਲੇ ਇੱਕ ਬਜ਼ੁਰਗ ਬਾਪੂ ਨੂੰ ਭਾਜਣਾ ਪੈ ਗਿਆ ਜਦੋਂ ਪੁਲਿਸ ਦੀ ਗੱਡੀ ਉਹਦੇ ਮਗਰ ਲੱਗੀ ਇਸ ਤੋਂ ਬਾਅਦ ਪਿੱਛੇ ਆ ਰਹੀਆਂ ਜਨਾਨੀਆਂ ਦੇ ਵੱਲੋਂ ਸਾਰੀ ਵੀਡੀਓ ਕੈਮਰੇ ਦੇ ਵਿੱਚ ਕੈਦ ਕਰ ਲਈ ਆਖਰ ਮਾਮਲਾ ਕੀ ਆ ਉਹ ਵੀ ਤੁਹਾਨੂੰ ਦੱਸ ਦਿਆਂ ਨਜ਼ਰ ਵੀਡੀਓ ਤੇ ਮਾਰਦੇ ਆ ਜਲਾਲਾਬਾਦ ਦੇ ਸਰਕਾਰੀ ਹਸਪਤਾਲ ਦੇ ਵਿੱਚ ਬੈੱਡ ਤੇ ਪਿਆ ਇਹ ਬਜ਼ੁਰਗ ਉਹੀ ਹੈ ਜੋ ਪੁਲਿਸ ਦੇ ਤਸ਼ੱਦਦ ਦਾ ਸ਼ਿਕਾਰ ਹੋਇਆ ਤੇ ਹੱਥ ਦੇ ਵਿੱਚ ਦਾੜੀ ਦੇ ਪੁੱਟੇ ਹੋਏ ਵਾਲ ਫੜ ਕੇ ਬੈਠਾ ਤਾਂ ਪੀੜਤ ਬਜ਼ੁਰਗ ਨੇ ਸਾਰੀ ਘਟਨਾ ਦੱਸੀ ਹੈ ਕਿ ਉਸ ਦਿਨ ਨਾਲ ਪੁਲਿਸ ਨੇ ਧੱਕਾ ਕੀਤਾ ਇਹ ਸਾਡਾ ਨਹੀਂ ਕਹਿਣਾ ਬਜ਼ੁਰਗ ਵੱਲੋਂ ਇਲਜ਼ਾਮ ਲਗਾਏ ਗਏ ਨੇ ਸਭ ਤੋਂ ਪਹਿਲਾਂ ਸੀ ਪੀੜਤ ਬਜ਼ੁਰਗ ਦੀ ਜ਼ੁਬਾਨੀ ਸੁਣਦਿਆਂ ਕਿ ਆਕਰ ਕੇ ਇਸ ਗੱਲ ਨੂੰ ਲੈ ਕੇ ਪੁਲਿਸ ਉਸ ਦੇ ਪਿੱਛੇ ਪਈ ਸੀ ਹੋਇਆ ਹੈ ਮਾਹਬਲਾ ਜੀ ਮੇਰੇ ਦਾ ਕੇਸ ਸੀ ਤੇ ਮੇਰੇ ਮਗਰ ਇਹਨਾਂ ਜਾਇ ਪੁਲਤ ਲੱਗੀ ਆ ਅੱਛਾ ਜੀ ਤੁਹਾਨੂੰ ਮੇਰੇ ਕੋਲਸ ਮਾਰ ਕੀਤੀ ਆ ਕਦੋਂ ਦਾ ਵਾਕਿਆ ਜੀ ਛੜਕੇ ਕਾਲ 6-7 ਵਜੇ ਦਾ ਅੱਛਾ ਜੀ ਉਹ ਗਿਆ ਮੇਰੀ ਦਾੜੀ ਕੇਸ ਬੁੱਟੇ ਦਾੜੀ ਬੁੱਟੇ ਆ ਤੁਸੀਂ ਖੇਤ ਸੀਗੇ ਖੇਤ ਆ ਅੱਛਾ ਜੀ ਹਾਂ ਕਿੰਨੇ ਮਲਾਜ਼ਮ ਸੀਗੇ ਤੇ ਕਿਧਰੇ ਤੇ ਆਏ ਸੀਗੇ ਮਲਾਜ਼ਮ ਆਏ ਗੱਡੀ ਤੇ ਜੀ 5-6 ਮਲਾਜ਼ਮ ਹੈਗੇ ਪੰਜ ਅੱਛਾ ਜੀ ਤੁਸੀਂ ਉਹਨਾਂ ਦਾ ਵਿਰੋਧ ਨਹੀਂ ਕੀਤਾ ਜਦੋਂ ਉਹਨਾਂ ਨੇ ਤੁਹਾਡੇ ਨਾਲ ਕੁੱਟਮਾਰ ਕੀਤੀ ਤੁਸੀਂ ਕਾਰਨ ਨਹੀਂ ਪੁੱਛਿਆ ਕਿ ਇਸ ਕਾਰਨ ਤੁਹਾਡੇ ਨਾਲ ਕੁੱਟਮਾਰ ਕੀਤੀ ਆ ਕਾਰਨ ਮੇਰਾ ਫਿਰ ਡੱਕ ਪਿਆ ਬੋਝ ਹੋ ਗਿਆ ਨਾ ਜਰੂਰ ਫਿਰ ਅੱਛਾ ਜੀ ਸਾਡਿਆਂ ਜੀਆ ਨੇ ਜਾ ਕੇ ਜਨਾਨੀਆਂ ਛਡਾਇਆ ਅੱਛਾ ਜੀ ਮੈਨੂੰ ਕਦੋਂ ਮਾਰਦੇ ਨਾਂ ਦੱਸੋ ਅੱਛਾ ਜੀ ਆ ਇਹਦਾ ਨਾਂ ਦੇ ਵਿੱਚ ਹੈਗਾ ਨਹੀਂ ਦੇ ਫਿਰ ਉਹ ਪਰ ਜੁੱਠੇ ਦਾ ਹੱਥ ਜੋੜਦੇ ਕਿਸੇ ਮੁਕਦਮੇ ਨੂੰ ਲੈ ਕੇ ਆਏ ਸੀ ਹਾਂ ਮੁਕਦਮੇ ਨੂੰ ਅੱਛਾ ਜੀ ਗਲਤ ਤੁਹਾਨੂੰ ਤੁਹਾਡੇ ਨਾਲ ਕੁੱਟਮਾਰ ਕਰਕੇ ਸਾਡ ਨੂੰ ਕੁੱਟਮਾਰ ਕੀਤੀ ਆ ਅੱਛਾ ਜੀ ਹਾਂ ਕੀ ਮੰਗ ਹੈ ਹੁਣ ਪੁਲਿਸ ਜਿਹੜਾ ਹੈ ਇਸ ਤਰ੍ਹਾਂ ਤੁਹਾਡੇ ਨਾਲ ਵਤੀਰਾ ਕੀਤਾ ਗਿਆ ਜੀ ਯਾ ਕੀਤਾ ਗਿਆ ਸਾਡੇ ਨਾਲ अच्छा ये की मांग कर दे मुख्यमंत्री पंजाब और डीजी पंजाब को बीड़ी पंजाब तो की मांगਣਾ ਉਹਦੇ ਵੀ ਟਰੈਕਟਰ ਨਾ ਲਾਇਆ ਉਹਨਾਂ ਕਿਸੇ ਆਖੋ ਮੰਗ ਕਰਦੇ ਆ ਵੀ ਇਹਨਾਂ ਦੇ ਤੁਰੰਤ ਕਾਰਵਾਈ ਕੀਤੀ ਜਾਵੇ ਉੱਥੇ ਇਸ ਮਾਮਲੇ ਦੇ ਉੱਤੇ ਪੀੜਤ ਬਜ਼ੁਰਗ ਦੇ ਪਰਿਵਾਰ ਦਾ ਵੀ ਬਿਆਨ ਸਾਹਮਣੇ ਆਇਆ ਜਿਸ ਦੇ ਵਿੱਚ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਮਾਮਲਾ ਹੋਇਆ ਹੀ ਸਾਡੇ ਹਸਾਮ ਨਾਲ ਹੀ ਸਾਹਮਣੂ ਜਿਆ ਭਰਾ ਸਾ ਪਰਚਾ ਹੋਇਆ ਸੀ ਜਿਹੜੇ ਹਸਾਮ ਨਾਲ ਕੋਈ ਪਰਚਾ ਨਹੀਂ ਕੋਈ ਹਸਾਮ ਨਾਲ ਕੋਈ ਚੱਕਰ ਨਹੀਂ ਹੈਗਾ ਸੀ ਇਨੂੰ ਧੱਕੇ ਦਾ ਸਾਹਮਣਾ ਜਾਣ ਕੇ ਹਿਸਾਬ ਨਾਲ ਪੁਲਿਸ ਆਈ ਹੈ ਵੈਰੋਕਿਆਂ ਵਾਲੀ ਜੀ ਉਹਨਾਂ ਨੇ ਹਿਸਾਬ ਨਾਲ ਗੱਡੀ ਮਗਰ ਲਾਤੀ ਜੀ ਜਿਹੜੇ ਵਿਰੋਧੀ ਬੰਦੇ ਸੀ ਉਹ ਟਰੈਕਟਰ ਲੈ ਕੇ ਮਗਰ ਲੱਗ ਚੁੱਕੇ ਆ ਇਹ ਉਹਨਾਂ ਨੇ ਵੇਖ ਕੇ ਭੱਜ ਉੱਠਿਆ ਉਹ ਮਗਰ ਪੁਲਸ ਲੱਗ ਗਈ ਜੀ ਇਹ ਸਮਾ ਡਿੱਗ ਪਿਆ ਇਹਨੂੰ ਹਿਸਾਬ ਨਾਲ ਦੌਰਾ ਉੱਥੇ ਪੈ ਚੁੱਕਾ ਜੀ ਦੌਰਾ ਪੈ ਚੁੱਕੇਗਾ ਫਿਰ ਭੱਜ ਕੇ ਜਨਾਨੀਆਂ ਬਲੋਕ ਬੰਦੇ ਆਏ ਆ ਉਹਨਾਂ ਜਗ ਛੜਾਇਆ ਉਹਨਾਂ ਜਨਾਨੀਆਂ ਬੰਦਿਆਂ ਨੂੰ ਪੁੱਛਿਆ ਵੀ ਇਹਦਾ ਕੋਈ ਨਾਂ ਵਿੱਚ ਹੈਗਾ ਹੀ ਨਹੀਂ ਕੋਈ ਹੈਗਾ ਜੀ ਉਹ ਜਾਣ ਕੇ ਪੀਪਲ ਸਾਰੇ ਕਹਿੰਦੇ ਸਾਨੂੰ ਪਤਾ ਹੀ ਕੋਈ ਨਹੀਂ ਵਿੱਚ ਹੈਗਾ ਨਾ ਹੈਗਾ ਨਹੀਂ ਉਹਨਾਂ ਕੁੱਟਿਆ ਮਾਰਿਆ ਸਾਬ ਨੂੰ ਮੂੰਹ 'ਚ ਬੇੜਾ ਵੀ ਮਾਰੀਆਂ ਨੇ ਤੇ ਮਾਰੀਆਂ ਜੀ ਤੇ ਫੇਰ ਸਾਬ ਨੂੰ ਦਾੜੀ ਪੁੱਟੀ ਤੇ ਖੇਸੇ ਵੀ ਸਾਬ ਨਾਲ ਦੇ ਕੁੱਤੇ ਗਏ ਤੇ ਪਾਗ ਲੈ ਗਈ ਇਹਦੇ ਫਿਰ ਤੋਂ ਜੀ ਕਿੰਨੇ ਭਰਾਓ ਤੇ ਕਿੰਨਾ ਕਿੰਨੇ ਦੇ ਮੁਕਤਮਾ ਦਾ ਅਸੀਸ ਸਾਬ ਨਾਲ 6 ਭਰਾ ਜੀ ਜੀ ਉਸ ਸਾਬ ਨਾਲ ਸਾਡਾ ਸਾਡਾ ਸਾਬ ਤਿੰਨਾਂ ਭਰਾਵਾਂ ਦੇ ਹੈਗਾ ਪਰ ਸਾਬ ਬਾਕੀ ਤਿੰਨਾਂ ਭਰਾਵਾਂ ਦੇ ਕੋਈ ਨਹੀਂ ਹੈਗਾ ਜੀ ਇਹ ਬਹੁਤ ਸਾਡਾ ਤੱਕਾ ਹੋਇਆ ਹੈ ਸਾਡੇ ਨਾਲ ਤਸ਼ੱਦਦ ਕੀਤਾ ਤੁਹਾਡੇ ਨੇ ਸਾਡੇ ਬਹੁਤ ਜ਼ਿਆਦਾ ਤੱਕਾ ਕੀਤਾ ਕੋਈ ਵੀਡੀਓ ਹੋ ਗਈ ਹੈ ਹਾਂ ਵੀਡੀਓ ਹੋ ਗਈਆਂ ਸਾਡੇ ਕੋਲ ਆਈਆਂ ਜੀ ਉਹ ਤੁਸੀਂ ਪੇਸ਼ ਕਰੋ ਵੀਡੀਓ ਸਾਹਮਣੇ ਹਾਂਜੀ ਕਰਾਂਗੇ ਮੁਕਦਮਾ ਕਿਸ ਚੀਜ਼ ਦਾ ਦਰਜ ਹੋਇਆ ਸੀ ਤੁਹਾਡੇ ਉਸ ਝਕਰ ਹੋਇਆ ਜੀ ਸਾਡਾ ਨਾਮ ਵਿੱਚ 24 ਕੰਮ ਖੰਭੇ ਲੱਗੇ ਸੀ 24 ਘੰਟੇ ਵਾਲੇ ਦੀ ਉਸ ਹਾਂਜੀ ਉਸ ਹਾਵਨਾਮੇ ਸਭ ਨਾਲ ਲਵਾਇਆ ਸੀ ਧੰਨਵਾਦ ਕਰਕੇ ਆਏ ਹਾਂ ਜੀ ਉਸੇ ਕਰਕੇ ਸਗਾ ਉਸ ਹਾਵਨਾਮਾ ਸਰਕਾਰੀ ਲੈਣ ਤੇ ਸਾ ਸਹੀ ਸਰਕਾਰੀ ਸਹੀ ਸੇ ਲੱਗੇ ਆ ਉਹ ਸਾਡਾ ਝਗੜਾ ਹੁੰਦਾ ਰਿਹਾ ਮਾਰਾ ਮਾਰਾ ਮੋਟਾ ਹੁੰਦਾ ਰਿਹਾ ਆਈ ਉਹ ਕਹਿੰਦੇ ਵੀ ਤੁਸੀਂ ਖੰਭਾ ਦੇ ਫਸਾਈਂ ਤੇ ਲ ਵੇ ਲੱਗਾ ਸਰਕਾਰੀ ਸਹੀ ਲੈਣ ਤੇ ਲੱਗਾ ਐਸ ਡੀਓ ਲੈਣ ਮੈਂ ਸਰ ਚਾਈ ਕਰਕੇ ਲਾਇਆ ਜੀ ਆ ਗੱਲ ਹੋਈ ਆ ਉੱਥੇ ਜਦੋਂ ਇਸ ਸਾਰੀ ਘਟਨਾ ਨੂੰ ਲੈ ਕੇ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਸ ਘਟਨਾ ਤੇ ਆਪਣਾ ਕੀ ਜਵਾਬ ਦਿੱਤਾ ਜਰਾ ਉਹ ਵੀ ਸੁਣਦੇ ਆ ਮਾਮਲਾ ਮੇਰੇ ਧਿਆਨ ਜਾਇਆ ਇਸ ਸੰਬੰਧੀ ਅਸੀਂ ਜਾਂਚ ਕਰ ਰਹੇ ਆ ਜਾਂਚ ਕਰਨ ਤੋਂ ਬਾਅਦ ਜਿਸ ਤਰ੍ਹਾਂ ਦੀ ਵੀ ਪਰਦਾਲ ਹੋਊਗੀ ਪਰਦਾਲ ਤੋਂ ਬਾਅਦ ਜਿਸ ਤਰ੍ਹਾਂ ਦੀ ਗੱਲ ਸਾਹਮਣੇ ਆਊਗੀ ਉਸ ਤਰ੍ਹਾਂ ਦੀ ਜਿਹੜੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ ਪਰਤਾਲ ਤੋਂ ਬਾਅਦ ਜੈਸੀ ਸੂਰਤ ਹੋਵੇਗੀ ਜੈਸੀ ਕਰ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਇੱਕ ਐਸਆਈ ਸੀਗਾ ਸਾਡਾ ਕਿਸੇ ਗੱਲ ਨੂੰ ਲੈ ਕੇ ਪਹਿਲਾਂ ਮੁਕਦਮਾ ਦਰਜ ਹੋਇਆ ਸੀ ਸਾਡੇ ਕੁਝ ਭਰਾਵਾਂ ਦੇ ਵਿਰੁੱਧ ਤੇ ਮੇਰੇ ਵਿਰੁੱਧ ਕੋਈ ਵੀ ਮੁਕਦਮਾ ਨਹੀਂ ਦਰਜ ਹੈ ਇਸ ਕਰ ਮੈਨੂੰ ਵੀ ਪੁਲਿਸ ਨੇ ਕੁੱਟਮਾਰ ਕੀਤੀ ਹੈ ਤੇ ਮੇਰੇ ਮਗਰ ਟਰੈਕਟਰ ਵੀ ਦੋਸ਼ੀ ਨਾਲ ਮਿਲ ਕੇ ਲ ਮਗਰ ਲਗਾਏ ਗਏ ਨੇ ਜੀ ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ ਵੀ ਉਹਦੇ ਖਿਲਾਫ ਮੁਕਦਮਾ ਦਰਜੇ ਜਾਂ ਨਹੀਂ ਦਰਜੇਗਾ ਤੇ ਜਾਂਚ ਚ ਨਾ ਹੋਇਆ ਤਾਂ ਅਸੀਂ ਕਿਸੇ ਨਾਲੋਂ ਨਹੀਂ ਕਰ ਪੀੜਤ ਦੇ ਵੱਲੋਂ ਵੀਡੀਓ ਵੀ ਕੁਝ ਦਿਖਾਈਆਂਗੇ ਜਿਹਦੇ ਵਿੱਚ ਟਰੈਕਟਰ ਮਗਰ ਪਜਾਇਆ ਜਾ ਰਿਹਾ ਹੈ ਜਿਹੜਾ ਜਿਸ ਦੀ ਵਿਅਕਤੀ ਦੀ ਕੁੱਟਮਾਰ ਹੋਈ ਹੈ ਸਰਜੀਤ ਸਿੰਘ ਉਹ ਅਸੀਂ ਇਸ ਸੰਬੰਧੀ ਪੜਤਾਲ ਕਰਾਂਗੇ ਜੇ ਟਰੈਕਟਰ ਕਿਸ ਨੇ ਭਜਾਇਆ ਜੇ ਭਜਾਇਆ ਜਾਂ ਨਹੀਂ ਭਜਾਇਆ ਕਿਸ ਮਕਸਦ ਵਾਸਤੇ ਹੋ ਸਕਦਾ ਉਸ ਦਾ ਖੇਤ ਹੀ ਉੱਥੇ ਲੱਗੇ ਹੋਵੇ ਉਹਦੀ ਸੰਬੰਧੀ ਅਸੀਂ ਜਾਂਚ ਕਰਾਂਗੇ ਜੇ ਜਾਂਚ ਜੇ ਕੋਈ ਦੋਸ਼ੀ ਪਾਇਆ ਗਿਆ ਤਾਂ ਉਸ ਦੇ ਖਿਲਾਫ ਜੜੀ ਉਹ ਮੰਨਦੀ ਕਾਨੂੰਨੀ ਕਾਰਵਾਈ ਜੀ ਇਹ ਜਿਹੜਾ ਵਿਅਕਤੀ ਦਾਖਲ ਹੈ ਕੋਈ ਪਤਾ ਲੱਗਿਆ ਵੀ ਇਹਦੇ ਵਿਰੁੱਧ ਵੀ ਕੋਈ ਪਰਚਾ ਦਰਜ ਹੈਗਾ ਜੀ ਕਿ ਕਿਸੇ ਦੇ ਕੋਲ ਕੋਈ ਐਮਐਲਆਰ ਵਗੈਰਾ ਨਹੀਂ ਆਈ ਜੋ ਆ ਜਾਂਦੀ ਉਸ ਤੋਂ ਬਾਅਦ ਹੀ ਜਾਂਚ ਕਰਾਂਗੇ ਕੀ ਇਸ ਵਿਅਕਤੀ ਦੇ ਵਿਰੁੱਧ ਪਰਚਾ ਸੀਗਾ ਜੀ ਕਿ ਕਿਸੇ ਹੋਰ ਵਿਅਕਤੀ ਨੂੰ ਪੁਲਿਸ ਫੜਨ ਲਈ ਗਈ ਸੀ। ਆ ਕਾਫੀ ਬੰਦਿਆਂ ਦੇ ਖਿਲਾਫ ਪਰਚਾ ਦਰਜ ਹੈ ਜਿਹੜਾ। ਜੀ। ਉਹਦੇ ਤੇ ਦਾ ਨਾਮ ਦਾ ਪਤਾ ਨਹੀਂ ਵੀ ਨਾਮ ਇਹ ਕੌਣ ਹੈ ਕੌਣ ਨਹੀਂ ਜਿਹੜਾ ਦਾਖਲ ਹੋਇਆ। ਆ ਐਮਐਲਆਰ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਇਹਦੇ ਖਿਲਾਫ ਹੈ ਜਾਂ ਨਹੀਂ। ਜੀ। ਇਸワਾਰ ਸਿੰਘ ਤੇ ਦੋਸ਼ ਲੱਗ ਰਹੇ ਨੇ ਪੰਜ ਮੁਲਾਜ਼ਮਾਂ ਤੇ ਕੁੱਟ ਮਾਰਦੇ ਜੀ। ਇਹ ਸਹੀ ਨੇ ਜੀ ਤੁਹਾਡੇ ਥਾਣੇ 'ਚ। ਉਹ ਸਬੰਧੀ ਜਿਹੜਾ ਅਸੀਂ ਬਰਤਾਲ ਕਰਾਂਗੇ। ਜੀ। ਪੁਲਿਸ ਵੇਲੇ ਤਾਂ ਕੁੱਟਣ ਵਾਸਤੇ ਨਹੀਂ ਜਾਂਦੀ ਫੜਨ ਵਾਸਤੇ ਜਾਂਦੀ ਹੈ ਕੋਈ ਬੰਦਾ ਕ੍ਰਾਈਮ ਕਰਦਾ ਤੇ ਪੁਲਿਸ ਉਹਨੂੰ ਗ੍ਰਿਫਤਾਰ ਕਰਨ ਵਾਸਤੇ ਜਾਂਦੀ ਹੈ। ਉਹ ਕਹਿੰਦੇ ਮੈਂ ਭੱਜ ਰਿਹਾ ਸੀਗਾ ਤੇ ਮਗਰ ਦੋਸ਼ੀਆਂ ਦੇ ਜਿਹੜੇ ਦੂਜੀ ਧਿਰ ਦੇ ਨਾਲ ਵਿਅਕਤੀ ਸੀਗੇ ਉਹ ਵੀ ਨਾਲ ਸੀਗੇ ਫਿਰ ਪੁਲਿਸ ਦੀ ਗੱਡੀ ਖੁੱਪ ਜਾਂਦੀ ਹੈ ਜੀ ਵੀਡੀਓ ਸਾਹਮਣੇ ਆਈਆਂ ਨੇ ਜੀ ਆ ਪੁਲਿਸ ਦੀ ਗੱਡੀ ਦਾ ਪਤਾ ਲੱਗਿਆ ਸੀ ਖੁੱਪ ਗਈ ਸੀ ਤੁਹਾਨੂੰ ਕਿਸਾਨਾਂ ਨੇ ਜਾ ਜਾ ਆਸੀ ਪੜੋਸੀਆਂ ਨੇ ਜਿਹੜਾ ਆ ਕੇ ਉਹਨੂੰ ਜਿਹੜਾ ਉਹ ਗੱਡੀ ਨੂੰ ਖੇਤ ਦੇ ਵਿੱਚੋਂ ਕਢਵਾਇਆ ਕੱਚਾ ਥਾਂ ਹੋਣ ਕਰਕੇ ਗੱਡੀ ਜਿਹੜੀ ਜੇਕਰ ਪੁਲਿਸ ਮੁਲਾਜ਼ਮਾਂ ਦੀ ਕੋਈ ਗਲਤੀ ਇਸ ਮਾਮਲੇ 'ਚ ਪਾਈ ਜਾਂਦੀ ਤਾਂ ਕਾਰਵਾਈ ਹੋਏਗੀ ਜੀ ਅੱਜ ਇਹ ਉਹ ਦੋਸ਼ੀ ਪਾਏ ਜਾਂਦੇ ਤਾਂ ਕਾਰ ਵੀ ਹੋਊਗੀ ਤੇ ਜੇਕਰ ਦੂਸਰੀ ਪਾਰਟੀ ਜੋ ਵੀ ਦੋਸ਼ੀ ਪਾਏਗਾ ਉਹਦੇ ਖਿਲਾਫ ਕਾਰ ਵੀ ਕੀਤੀ ਜਾਏ ਖੇਲ ਦਾਅ ਦੀ ਹੈ ਕਿ ਪੀੜਤ ਸਣੇ ਰਿਸ਼ਤੇਦਾਰਾਂ ਦੇ ਵੱਲੋਂ ਕੁੱਟਮਾਰ ਕਰਨ ਵਾਲੇ ਐਸਆਈ ਸਣੇ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰਨ ਦੀ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਕੋਲੋਂ ਮੰਗ ਕੀਤੀ ਗਈ ਹੈ। ਬਾਕੀ ਹੁਣ ਪੁਲਿਸ ਵੱਲੋਂ ਦੇਖਣਾ ਹੋਵੇਗਾ ਕਿ ਇਸ ਮਾਮਲੇ 'ਚ ਕੀ ਕਾਰਵਾਈ ਕੀਤੀ ਜਾਂਦੀ ਹੈ। ਹਕੀਕਤ ਟੀਵੀ ਪੰਜਾਬੀ ਲਈ ਜਲਾਲਾਬਾਦ ਤੋਂ ਕ੍ਰਿਸ਼ਨ ਟਿਵਾਣਾ ਦੀ ਰਿਪੋਰਟ।